ਆਸਟ੍ਰੇਲੀਆ ਤੋਂ ਸਿੱਧਾ ਅੰਮ੍ਰਿਤਸਰ ਦਿੱਲੀ ਤੋਂ ਬਿਨਾਂ ਦਿੱਲੀ ਜਾਣ ਦੀ ਲੋੜ ਨਹੀਂ, ਬਹੁਤ ਵਿਕਲਪ ਹਨ। ਇਸੇ ਤਰ੍ਹਾਂ ਪੰਜਾਬ ਤੋਂ ਜੇਕਰ ਆਸਟ੍ਰੇਲੀਆ ਨੂੰ ਜਾਣਾ ਹੈ, ਖਾਸ ਕਰਕੇ ਸਿਡਨੀ, ਮੈਲਬਰਨ, ਕਿਰਾਇਆ ਜੇਕਰ ਪੰਜਾਬੀ ਜਿਹੜੇ ਕਹਿੰਦੇ ਹਨ ਕਿ ਅੰਮ੍ਰਿਤਸਰ ਹਮੇਸ਼ਾ ਕਿਰਾਇਆ ਮਹਿੰਗਾ ਹੁੰਦਾ ਹੈ, ਅੰਮ੍ਰਿਤਸਰ ਆਸਟ੍ਰੇਲੀਆ ਵਾਲਿਆਂ ਲਈ ਹੁਣ ਕਿਰਾਇਆ ਦਿੱਲੀ ਨਾਲੋਂ ਸਸਤਾ ਵੀ ਹੈ। ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਅੰਮ੍ਰਿਤਸਰ ਤੋਂ ਸਿੱਧਾ ਮੈਲਬਰਨ ਜਾਂ ਮੈਲਬਰਨ ਤੋਂ ਸਿੱਧਾ ਅੰਮ੍ਰਿਤਸਰ ਪਹੁੰਚ ਸਕਦੇ ਹੋ, ਦਿੱਲੀ ਦੀ ਲੋੜ ਨਹੀਂ ਹੈ। ਜਿਹੜੇ ਲੋਕ ਪਹਿਲਾਂ ਕਹਿੰਦੇ ਸਨ ਕਿ ਅੰਮ੍ਰਿਤਸਰ ਲੋ ਕਾਸਟ ਕੈਰੀਅਰ ਹਨ, ਏਅਰ ਏਸ਼ੀਆ, ਸਕੂਟ ਤੇ ਜਾਂ ਮਲੇਸ਼ੀਆ ਏਅਰਲਾਈਨਸ ਨੇ ਪਿਛਲੇ ਨਵੰਬਰ ਤੋਂ ਫਲਾਈਟ ਸ਼ੁਰੂ ਕੀਤੀਆਂ ਹਨ, ਉਹਨਾਂ ਦਾ ਵੀ ਵਿਕਲਪ, ਉਹ ਇੱਕ ਫੁੱਲ ਸਰਵਿਸ ਕੈਰੀਅਰ ਹਨ। Fly ਅੰਮ੍ਰਿਤਸਰ ਦੇ ਯਤਨਾਂ ਸਦਕਾ ਏਅਰ ਏਸ਼ੀਆ ਐਕਸ ਸ਼ੁਰੂ ਹੋਈ ਸੀ ਅੰਮ੍ਰਿਤਸਰ ਤੋਂ, ਹੁਣ ਏਅਰ ਏਸ਼ੀਆ ਤੇ ਏਅਰ ਏਸ਼ੀਆ ਐਕਸ ਕੁਆਲਾਲੰਪੁਰ ਤੋਂ ਮੈਲਬਰਨ। Fly ਅੰਮ੍ਰਿਤਸਰ Initiative ਕੋਈ ਏਅਰਲਾਈਨ ਨਹੀਂ ਹੈ, ਏਅਰਪੋਰਟ ਨਹੀਂ ਹੈ, ਇਹ ਇੱਕ ਉਪਰਾਲਾ ਹੈ, ਉਪਰਾਲਾ ਹੈ, ਕੋਸ਼ਿਸ਼ ਹੈ ਕਿ ਪੰਜਾਬ ਦੁਨੀਆ ਨਾਲ ਜੁੜੇ। ਮੈਲਬਰਨ ਤੋਂ ਅੰਮ੍ਰਿਤਸਰ ਦੀ ਲੋਕ ਕਹਿੰਦੇ ਨੇ ਕਿ ਮਹਿੰਗੀਆਂ ਫੇਅਰ ਹੁੰਦੀਆਂ ਨੇ ਓਵਰਆਲ ਅੰਮ੍ਰਿਤਸਰ ਦੀਆਂ, ਪਰ ਨਹੀਂ, ਆਸਟ੍ਰੇਲੀਆ ਵਾਲੇ ਲਈ ਬਹੁਤ ਲੱਕੀ ਹਨ, ਉਹਨਾਂ ਲਈ ਫੇਅਰ ਸਸਤੇ ਹਨ ਦਿੱਲੀ ਨਾਲੋਂ। ਸਕੂਟ ਤੇ ਏਅਰ ਏਸ਼ੀਆ ਵਿੱਚ ਲਗੇਜ ਬਾਏ ਕਰਨਾ ਪੈਂਦਾ ਹੈ ਸਮਾਨ ਭਾਰ ਦੇ ਹਿਸਾਬ ਨਾਲ, ਜੇਕਰ ਸਮਾਨ ਥੋੜ੍ਹਾ ਹੈ ਪਰ ਫਿਰ ਵੀ ਇਹ ਏਅਰ ਇੰਡੀਆ ਦੇ ਨਾਲੋਂ ਸਸਤੀ ਫਲਾਈਟ ਹੋਏਗੀ। ਪੰਜਾਬੀ ਵੱਡੀ ਗਿਣਤੀ ਵਿੱਚ ਹਾਲੇ ਵੀ ਦਿੱਲੀਓਂ ਇਸ ਏਅਰਲਾਈਨ ਤੇ ਫਲਾਈਟ ਲੈ ਰਹੇ ਹਨ, ਸਾਡੀ ਸਮਝ ਤੋਂ ਬਾਹਰ ਹੈ। ਪੰਜਾਬ ਨੂੰ ਸਪੋਰਟ ਕਰਨ ਦੀ ਬਜਾਏ ਜੇਕਰ ਤੁਹਾਨੂੰ ਦਿੱਲੀ ਓਨਾ ਹੀ ਪੈਂਦਾ ਹੈ, ਦੋ ਘੰਟੇ ਕਈ ਵਾਰੀ ਦਿੱਲੀ ਬਾਹਰ ਨਿਕਲ ਕੇ ਲੱਗ ਜਾਂਦੇ ਨੇ। ਚਾਲੀ ਮਿੰਟ ਲੰਮੀ ਫਲਾਈਟ, ਪਰ ਪੰਜਾਹ ਡਾਲਰ ਉਹਨਾਂ ਨੇ ਅੰਮ੍ਰਿਤਸਰ ਦਾ ਫੇਅਰ ਘੱਟ ਰੱਖਿਆ ਹੈ। ਤਿੰਨ ਸੌ ਪੰਦਰਾਂ ਆਸਟ੍ਰੇਲੀਅਨ ਡਾਲਰ 'ਚ ਅੰਮ੍ਰਿਤਸਰ ਤੋਂ ਤੁਸੀਂ ਮੈਲਬਰਨ ਪਹੁੰਚ ਜਾਂਦੇ ਹੋ, ਉੱਨੀ ਘੰਟੇ ਪੰਤਾਲੀ ਮਿੰਟ। ਤਿੰਨ ਸੌ ਪੰਦਰਾਂ ਡਾਲਰ ਸਿਰਫ 'ਚ ਤੁਸੀਂ ਅੰਮ੍ਰਿਤਸਰ ਤੋਂ। ਦਿੱਲੀ ਤੋਂ ਇਹ ਟਿਕਟ ਚਾਰ ਸੌ ਬੱਤੀ ਡਾਲਰ ਦੀ, ਸੌ ਡਾਲਰ ਮਹਿੰਗੀ ਹੈ ਜੀ। ਦਿੱਲੀ ਤੋਂ ਟਿਕਟ ਮਹਿੰਗੀ ਹੈ, ਅੰਮ੍ਰਿਤਸਰ ਤੋਂ ਟਿਕਟ ਸਸਤੀ ਹੈ, ਫਿਰ ਵੀ ਲੋਕ ਇਸ ਏਅਰਲਾਈਨ ਤੇ ਦਿੱਲੀ ਤੋਂ ਜਾ ਰਹੇ ਹਨ। ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ, Fly ਅੰਮ੍ਰਿਤਸਰ Initiative. ਤੁਹਾਡੇ ਨਾਲ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤਾ ਸੀ ਆਸਟ੍ਰੇਲੀਆ ਤੋਂ ਕਨੈਕਟੀਵਿਟੀ ਦਾ ਅੰਮ੍ਰਿਤਸਰ ਦੇ ਨਾਲ। ਆਸਟ੍ਰੇਲੀਆ ਤੋਂ ਸਿੱਧਾ ਅੰਮ੍ਰਿਤਸਰ ਦਿੱਲੀ ਤੋਂ ਬਿਨਾਂ ਦਿੱਲੀ ਜਾਣ ਦੀ ਲੋੜ ਨਹੀਂ, ਬਹੁਤ ਵਿਕਲਪ ਹਨ। ਇਸੇ ਤਰ੍ਹਾਂ ਪੰਜਾਬ ਤੋਂ ਜੇਕਰ ਆਸਟ੍ਰੇਲੀਆ ਨੂੰ ਜਾਣਾ ਹੈ, ਖਾਸ ਕਰਕੇ ਸਿਡਨੀ, ਮੈਲਬਰਨ ਤੇ ਪਰਥ, ਉਹਨਾਂ ਲਈ ਬਹੁਤ ਵਿਕਲਪ ਹਨ। ਸਿਡਨੀ, ਮੈਲਬਰਨ ਤੇ ਪਰਥ ਲਈ, ਹੋਰਨਾਂ ਥਾਵਾਂ ਲਈ ਵੀ ਹਨ, ਪਰ ਅਸੀਂ ਗੱਲ ਕੀਤੀ ਸੀ ਸਿਡਨੀ ਦੀ। ਅੱਜ ਅਸੀਂ ਇਸ ਵੀਡੀਓ ਰਾਹੀਂ ਦੱਸਣਾ ਚਾਹਾਂਗੇ ਮੈਲਬਰਨ। ਕਿਰਾਇਆ ਜੇਕਰ ਪੰਜਾਬੀ ਜਿਹੜੇ ਕਹਿੰਦੇ ਹਨ ਕਿ ਅੰਮ੍ਰਿਤਸਰ ਹਮੇਸ਼ਾ ਕਿਰਾਇਆ ਮਹਿੰਗਾ ਹੁੰਦਾ ਹੈ, ਤੇ ਉਹ ਗਲਤ ਹਨ। ਅੰਮ੍ਰਿਤਸਰ ਆਸਟ੍ਰੇਲੀਆ ਵਾਲਿਆਂ ਲਈ ਹੁਣ ਕਿਰਾਇਆ ਦਿੱਲੀ ਨਾਲੋਂ ਸਸਤਾ ਵੀ ਹੈ। ਤੇ ਇਸੇ ਵਿਕਲਪ ਦਾ ਤੁਹਾਨੂੰ ਅਸੀਂ ਸ਼ੇਅਰ ਵੀ ਕਰਾਂਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਅੰਮ੍ਰਿਤਸਰ ਤੋਂ ਸਿੱਧਾ ਮੈਲਬਰਨ ਜਾਂ ਮੈਲਬਰਨ ਤੋਂ ਸਿੱਧਾ ਅੰਮ੍ਰਿਤਸਰ ਪਹੁੰਚ ਸਕਦੇ ਹੋ, ਦਿੱਲੀ ਦੀ ਲੋੜ ਨਹੀਂ ਹੈ। ਉਹਦੇ ਲਈ ਦੋ ਆਪਸ਼ਨਸ ਹਨ, ਕੁਆਲਾਲੰਪੁਰ ਤੇ ਸਿੰਗਾਪੁਰ। ਫਿਰ ਮੈਂ ਦੱਸ ਦਵਾਂ, ਕੁਆਲਾਲੰਪੁਰ ਜਾਂ ਸਿੰਗਾਪੁਰ। ਜਿਹੜੇ ਲੋਕ ਪਹਿਲਾਂ ਕਹਿੰਦੇ ਸਨ ਕਿ ਅੰਮ੍ਰਿਤਸਰ ਲੋ ਕਾਸਟ ਕੈਰੀਅਰ ਹਨ, ਏਅਰ ਏਸ਼ੀਆ, ਸਕੂਟ ਤੇ ਜਾਂ ਮਲਿੰਡੋ ਏਅਰ, ਜਿਸ ਨੂੰ ਬੈਟਿਕ ਏਅਰ ਕਹਿੰਦੇ ਹਨ। ਬੈਟਿਕ ਏਅਰ ਲੋ ਕਾਸਟ ਨਹੀਂ ਹੈ, ਉਹਨੂੰ ਹਾਈਬ੍ਰਿਡ ਕਹਿੰਦੇ ਹਨ। ਮਲੇਸ਼ੀਆ ਏਅਰਲਾਈਨਸ ਨੇ ਪਿਛਲੇ ਨਵੰਬਰ ਤੋਂ ਫਲਾਈਟ ਸ਼ੁਰੂ ਕੀਤੀਆਂ ਹਨ, ਉਹਨਾਂ ਦਾ ਵੀ ਵਿਕਲਪ, ਉਹ ਇੱਕ ਫੁੱਲ ਸਰਵਿਸ ਕੈਰੀਅਰ ਹਨ। Fly ਅੰਮ੍ਰਿਤਸਰ ਦੇ ਯਤਨਾਂ ਸਦਕਾ ਏਅਰ ਏਸ਼ੀਆ ਐਕਸ ਸ਼ੁਰੂ ਹੋਈ ਸੀ ਅੰਮ੍ਰਿਤਸਰ ਤੋਂ। ਹੁਣ ਏਅਰ ਏਸ਼ੀਆ ਤੇ ਏਅਰ ਏਸ਼ੀਆ ਐਕਸ ਕੁਆਲਾਲੰਪੁਰ ਤੋਂ ਮੈਲਬਨ, ਇੱਕੋ ਏਅਰਲਾਈਨ ਹੈ, ਇੱਕੋ ਗਰੁੱਪ ਹੈ, ਪਰ ਉਹਨਾਂ ਦੇ ਵੱਖਰੇ ਬ੍ਰਾਂਡ ਨੇ। ਤੇ ਮੈਲਬਨ ਤੋਂ ਜੇਕਰ ਅੰਮ੍ਰਿਤਸਰ ਜਾਣਾ ਹੈ, ਤੁਸੀਂ ਸਿਰਫ ਦੋ ਤੋਂ ਚਾਰ ਘੰਟਿਆਂ ਤੱਕ ਦੇ ਸਟੇ ਤੋਂ ਬਾਅਦ ਅੰਮ੍ਰਿਤਸਰ ਪਹੁੰਚ ਸਕਦੇ ਹੋ। Fly ਅੰਮ੍ਰਿਤਸਰ Initiative ਕੋਈ ਏਅਰਲਾਈਨ ਨਹੀਂ ਹੈ, ਏਅਰਪੋਰਟ ਨਹੀਂ ਹੈ, ਇਹ ਇੱਕ ਉਪਰਾਲਾ ਹੈ, ਉਪਰਾਲਾ ਹੈ, ਕੋਸ਼ਿਸ਼ ਹੈ ਕਿ ਪੰਜਾਬ ਦੁਨੀਆ ਨਾਲ ਜੁੜੇ। ਤੇ ਸਭ ਤੋਂ ਪਹਿਲਾਂ ਜੇ ਗੱਲ ਕਰਾਂਗੇ ਮੈਲਬਨ ਤੋਂ ਅਸੀਂ ਕਿੱਦਾਂ ਅੰਮ੍ਰਿਤਸਰ ਪਹੁੰਚ ਸਕਦੇ ਹਾਂ, ਆਓ ਪਹਿਲਾਂ ਗੱਲ ਕਰਦੇ ਹਾਂ flights dot google dot com ਦੀ। ਇਹ ਇੱਕ ਪਲੇਟਫਾਰਮ ਹੈ ਜਿੱਥੇ ਤੁਸੀਂ ਵੱਖ-ਵੱਖ ਏਅਰਲਾਈਨਸ ਦੀਆਂ ਵੱਖ-ਵੱਖ ਰੇਟ ਦੇਖ ਸਕਦੇ ਹੋ। ਇਹਦੇ ਵਿੱਚ ਜੇਕਰ ਤੁਸੀਂ ਏਅਰਲਾਈਨ ਦੇ ਨਾਲ ਸਰਚ ਕਰਨੀ ਹੈ, ਉਹ ਵੀ ਕਰ ਸਕਦੇ ਹੋ। ਇਹਦਾ ਮਕਸਦ ਇਹੀ ਹੁੰਦਾ ਹੈ ਕਿ ਦੇਖ ਸਕੋ ਕਿਹੜੀ-ਕਿਹੜੀ ਏਅਰਲਾਈਨ ਤੇ ਕੀ ਰੇਟ ਨੇ। ਨਾਲੇ ਤੁਸੀਂ ਸਿੱਧਾ ਏਅਰਲਾਈਨ ਦੀ ਵੈਬਸਾਈਟ ਤੇ ਵੀ ਜਾ ਸਕਦੇ ਹੋ ਜਾਂ ਹੋਰ ਜਿਹੜੀਆਂ ਥਰਡ ਪਾਰਟੀ ਵੈਬਸਾਈਟ ਆ। ਸਾਡੇ ਵੱਲੋਂ ਜੇ ਤੁਹਾਡੇ ਕੋਲ ਟਰੈਵਲ ਏਜੰਟ ਹੈ, ਉਹਨਾਂ ਨਾਲ ਗੱਲ ਕਰੋ, ਤੁਸੀਂ ਇਹ ਰੇਟ ਦੇਖ ਕੇ ਜਾਂ ਰਾਊਟ ਦੇਖ ਕੇ ਗੱਲ ਕਰ ਸਕਦੇ ਹੋ। ਪਰ ਨਾਲ ਹੀ ਅਸੀਂ ਕਵਾਂਗੇ ਸਿੱਧਾ ਏਅਰਲਾਈਨਸ ਕੋਲ ਵੀ ਤੁਸੀਂ, ਜਿਹੜੀਆਂ ਥਰਡ ਪਾਰਟੀ ਵੈਬਸਾਈਟ ਨੇ, ਕਈ ਵਾਰ ਉਹਨਾਂ ਨੇ ਠੀਕ ਲਿਖਿਆ ਨਹੀਂ ਹੁੰਦਾ ਕਿ ਲਗੇਜ ਰਸਤੇ 'ਚ ਲੈਣਾ ਪਵੇਗਾ ਜਾਂ ਨਹੀਂ। ਜੇਕਰ ਤੁਸੀਂ ਏਅਰ ਏਸ਼ੀਆ ਦੀ ਟਿਕਟ ਲੈਂਦੇ ਹੋ ਏਅਰ ਏਸ਼ੀਆ ਦੇ ਨਾਲ, ਤੇ ਉਹਨਾਂ ਦਾ ਕੋਈ ਟ੍ਰਾਂਜ਼ਿਟ ਰਸਤੇ 'ਚ ਤੁਹਾਨੂੰ ਲਗੇਜ ਨਹੀਂ ਲੈਣਾ ਪਏਗਾ। ਫਿਰ ਦੱਸ ਦਈਏ, ਏਅਰ ਏਸ਼ੀਆ ਲਈ ਜੇਕਰ ਤੁਸੀਂ ਸਕੂਟ ਤੇ ਲੈਂਦੇ ਹੋ, ਸਕੂਟ ਸਿੰਗਾਪੁਰ ਏਅਰਲਾਈਨਸ ਨਾਲ, ਉਹਨਾਂ ਦਾ ਵੀ ਤੁਹਾਨੂੰ ਕੋਈ ਸੈਲਫ ਟਰਾਂਸਫਰ, ਮਤ ਉਹਨਾਂ ਦਾ ਆਪਣੇ ਆਪ ਟਰਾਂਸਫਰ ਹੁੰਦਾ ਹੈ ਲਗੇਜ। ਇਸੇ ਤਰ੍ਹਾਂ ਮਲੇਸ਼ੀਆ ਏਅਰਲਾਈਨਸ ਦਾ ਵੀ ਤੇ ਇਸੇ ਤਰ੍ਹਾਂ ਬਾਇਟਿਕ ਏਅਰ ਦਾ ਵੀ। ਜੇਕਰ ਅਸੀਂ ਗੱਲ ਕਰੀਏ ਮੈਲਬਨ ਤੋਂ ਅੰਮ੍ਰਿਤਸਰ ਦੀ, ਲੋਕ ਕਹਿੰਦੇ ਨੇ ਕਿ ਮਹਿੰਗੀਆਂ ਫੇਅਰ ਹੁੰਦੀਆਂ ਨੇ ਓਵਰਆਲ ਅੰਮ੍ਰਿਤਸਰ ਦੀਆਂ, ਪਰ ਨਹੀਂ, ਆਸਟ੍ਰੇਲੀਆ ਵਾਲੇ ਲਈ ਬਹੁਤ ਲੱਕੀ ਹਨ, ਉਹਨਾਂ ਲਈ ਫੇਅਰ ਸਸਤੇ ਹਨ ਦਿੱਲੀ ਨਾਲੋਂ। ਤੁਸੀਂ ਸਰਚ ਕਰ ਸਕਦੇ ਹੋ ਜਸਟ ਵਨ ਸਟਾਪ, ਕਿਉਂਕਿ ਅਸੀਂ ਸਿਰਫ ਇੱਕੋ ਸਟਾਪ ਲੈਣਾ ਹੈ ਕੁਆਲਾਲੰਪੁਰ ਜਾਂ ਸਿੰਗਾਪੁਰ ਦਾ। ਤੁਸੀਂ ਸਰਚ ਕਰ ਸਕਦੇ ਹੋ ਤੇ ਨਾਲ ਹੀ ਜੇਕਰ ਏਅਰਲਾਈਨਸ ਦਾ ਕਰਨਾ ਹੈ ਤੇ ਉਹ ਵੀ ਸਰਚ ਹੋ ਸਕਦੀ ਹੈ। ਸੋ ਵਨ ਸਟਾਪ ਤੇ ਨਾਲ ਹੀ ਏਅਰਲਾਈਨਸ ਦਾ ਵੀ, ਪਰ ਅਸੀਂ ਇੱਥੇ ਆਈਡੀਆ ਲਾ ਸਕਦੇ ਹਾਂ ਕਿ ਸਕੂਟ ਦਾ ਇੱਕੀ ਘੰਟੇ ਪਚਵੰਜਾ ਮਿੰਟ, ਸਕੂਟ ਦਾ ਦੇਖ ਸਕਦੇ ਹਾਂ ਇੱਕੀ ਘੰਟੇ ਪਚਵੰਜਾ ਮਿੰਟ। ਉਹਨਾਂ ਨੇ ਸਮਾਂ ਥੋੜਾ ਜਿਹਾ ਸਰਦੀਆਂ ਚੇਂਜ ਕਰਦੇ ਨੇ, ਪਰ ਨਾਲ ਹੀ ਇੱਥੇ ਸੈਲਫ ਟਰਾਂਸਫਰ ਲਿਖਿਆ ਏਅਰ ਏਸ਼ੀਆ ਦਾ। ਪਰ ਏਅਰ ਏਸ਼ੀਆ ਤੇ ਏਅਰ ਏਸ਼ੀਆ ਐਕਸ ਇੱਕੋ ਗਰੁੱਪ ਹੀ ਹੈ। ਅੰਮ੍ਰਿਤਸਰ ਏਅਰ ਏਸ਼ੀਆ ਜਾਂਦੀ ਹੈ ਕੁਆਲਾਲੰਪੁਰ ਤੋਂ ਤੇ ਮੈਲਬਨ ਤੋਂ ਕੁਆਲਾਲੰਪੁਰ ਏਅਰ ਏਸ਼ੀਆ ਐਕਸ ਆਉਂਦੀ ਹੈ। ਸਿਰਫ ਵੀਹ ਘੰਟੇ ਪੰਤਾਲੀ ਮਿੰਟ 'ਚ ਤੁਸੀਂ ਅੰਮ੍ਰਿਤਸਰ ਪਹੁੰਚ ਜਾਓਗੇ। ਵੀਹ ਘੰਟੇ ਪੰਤਾਲੀ ਮਿੰਟ 'ਚ, ਸਿਰਫ ਛੇ ਘੰਟੇ ਦਾ ਲੇਓਵਰ ਹੈ ਤੇ ਦੂਜੇ ਪਾਸੇ ਵੀ ਘੱਟ ਹੈ, ਬਟ ਇਹਦੇ ਨਾਲ ਦਿੱਲੀ ਨਾਲੋਂ ਦਸ ਘੰਟੇ ਲਾਉਣ ਨਾਲੋਂ ਤਾਂ ਬੈਟਰ ਹੈ।
ਇਸੇ ਤਰ੍ਹਾਂ ਹੀ ਬੈਟਿਕ ਏਅਰ ਕਿਸੇ ਦੇ ਨਾਲ ਕੋਲੈਬੋਰੇਸ਼ਨ ਹੈ ਤੇ ਉਹ ਨਹੀਂ, ਬੈਟਿਕ ਏਅਰ ਖੁਦ ਦੀ ਫਲਾਈਟ ਜਿਹੜੀ ਹੈ ਦੋ ਘੰਟੇ, ਇਹ ਇੱਕ ਪਾਸੇ ਦੇ ਫੇਅਰ ਨੇ, ਪਰ ਤੁਸੀਂ ਇਹ ਦੇਖ ਸਕਦੇ ਹੋ ਏਅਰ ਇੰਡੀਆ ਦਾ ਪੰਦਰਾਂ ਸੌ ਡਾਲਰ ਤੇ ਇਹਨਾਂ ਦਾ ਜੇਕਰ ਸਮਾਨ ਸਕੂਟ ਤੇ ਏਅਰ ਏਸ਼ੀਆ ਵਿੱਚ ਲਗੇਜ ਬਾਏ ਕਰਨਾ ਪੈਂਦਾ ਹੈ ਸਮਾਨ ਭਾਰ ਦੇ ਹਿਸਾਬ ਨਾਲ, ਜੇਕਰ ਸਮਾਨ ਥੋੜ੍ਹਾ ਹੈ ਪਰ ਫਿਰ ਵੀ ਇਹ ਏਅਰ ਇੰਡੀਆ ਦੇ ਨਾਲੋਂ ਸਸਤੀ ਫਲਾਈਟ ਹੋਏਗੀ। ਮਲੇਸ਼ੀਆ ਏਅਰਲਾਈਨਸ ਦੀਆਂ ਵੀ ਆਪਸ਼ਨ ਹੋਣਗੀਆਂ ਉਸ ਦਿਨ, ਪਰ ਉਹਨਾਂ ਦਾ ਸਟੇ ਥੋੜ੍ਹਾ ਲੰਬਾ ਹੈ। ਪਰ ਆਓ ਪਹਿਲਾਂ ਸਰਚ ਕਰੀਏ ਏਅਰ ਏਸ਼ੀਆ ਐਕਸ ਦੀ। ਅਸੀਂ ਸਿਲੈਕਟ ਆਲ ਏਅਰਲਾਈਨ ਦੀ ਬਜਾਏ ਏਅਰ ਏਸ਼ੀਆ ਤੇ ਏਅਰ ਏਸ਼ੀਆ ਐਕਸ, ਮੈਂ ਤੁਹਾਨੂੰ ਦਿਖਾਣਾ ਕਿ ਉਹਨਾਂ ਦਾ ਕਿਰਾਇਆ ਤੇ ਕਿੰਨਾ ਟਾਈਮ ਹੈ, ਅੱਠ ਸੌ ਸਤਾਹਠ ਡਾਲਰ। ਤੇ ਜੇਕਰ ਮੈਂ ਇੱਥੇ ਐਜ਼ ਅ ਚੈੱਕ ਤੁਹਾਨੂੰ ਦਿਖਾਣਾ ਕਿ ਦਿੱਲੀ ਦਾ ਕਿਰਾਇਆ ਦੇਖਦੇ ਹਾਂ, ਕਿਉਂਕਿ ਸਾਨੂੰ ਪਤਾ ਲੱਗਾ ਹੈ ਕਿ ਪੰਜਾਬੀ ਵੱਡੀ ਗਿਣਤੀ ਵਿੱਚ ਹਾਲੇ ਵੀ ਪੰਜਾਬੀ ਵੱਡੀ ਗਿਣਤੀ ਵਿੱਚ ਹਾਲੇ ਵੀ ਦਿੱਲੀਓਂ ਇਸ ਏਅਰਲਾਈਨ ਤੇ ਫਲਾਈਟ ਲੈ ਰਹੇ ਹਨ। ਸਾਡੀ ਸਮਝ ਤੋਂ ਬਾਹਰ ਹੈ ਇਹ ਗੱਲ, ਸਾਡੀ ਸਮਝ ਤੋਂ ਬਾਹਰ ਹੈ ਕਿ ਜੇਕਰ ਤੁਸੀਂ ਪਟਿਆਲੇ ਵੀ ਹੋ, ਲੁਧਿਆਣੇ ਵੀ ਹੋ, ਪਤਾ ਨਹੀਂ ਦਿੱਲੀ ਤੁਸੀਂ ਕੋਈ ਖਾਸ ਫੈਸਿਲਿਟੀ ਭਾਲਦੇ ਹੋ ਪੰਜਾਬ ਨੂੰ ਸਪੋਰਟ ਕਰਨ ਦੀ ਬਜਾਏ। ਜੇਕਰ ਤੁਹਾਨੂੰ ਦਿੱਲੀ ਓਨਾ ਹੀ ਪੈਂਦਾ, ਦੋ ਘੰਟੇ ਕਈ ਵਾਰੀ ਦਿੱਲੀ ਬਾਹਰ ਨਿਕਲ ਕੇ ਲੱਗ ਜਾਂਦੇ ਨੇ। ਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਤੇ, ਤੁਸੀਂ ਦੇਖ ਸਕਦੇ ਹੋ ਪੰਜਾਹ ਡਾਲਰ ਆਸਟ੍ਰੇਲੀਅਨ ਪ੍ਰਾਈਸ ਦਾ ਫਰਕ ਹੈ। ਸਮਾਂ ਵੀ ਅੰਮ੍ਰਿਤਸਰ ਦੀ ਫਲਾਈਟ ਦਿੱਲੀ ਨਾਲੋਂ ਪੰਤਾਲੀ ਮਿੰਟ ਲੰਮੀ ਹੈ, ਕਿਉਂਕਿ ਦੂਜੇ ਪਾਸਿਓਂ ਆ ਰਹੇ, ਦਿੱਲੀ ਤੋਂ ਉੱਪਰੋਂ ਅੰਮ੍ਰਿਤਸਰ ਨੂੰ ਪਹੁੰਚਦੇ ਜੇ। ਪੰਤਾਲੀ ਮਿੰਟ ਲੰਮੀ ਫਲਾਈਟ, ਪਰ ਪੰਜਾਹ ਡਾਲਰ ਉਹਨਾਂ ਨੇ ਅੰਮ੍ਰਿਤਸਰ ਦਾ ਫੇਅਰ ਘੱਟ ਰੱਖਿਆ ਹੈ, ਕਿਉਂਕਿ ਦਿੱਲੀ ਦਾ ਰਿਸਪਾਂਸ ਉਹਨਾਂ ਨੂੰ ਬਹੁਤ ਵਧੀਆ ਮਿਲ ਰਿਹਾ ਹੈ ਤੇ ਵੱਡੀ ਗਿਣਤੀ ਪੰਜਾਬੀ ਇਸ ਫਲਾਈਟ 'ਚ ਜਾ ਰਹੇ ਹਨ। ਨੌ ਸੌ ਸੰਤਾਲੀ ਡਾਲਰ ਆਸਟ੍ਰੇਲੀਅਨ ਉਹਨਾਂ ਦਾ, ਇੱਕੀ ਘੰਟੇ ਪੰਜੀ ਮਿੰਟ ਤੇ ਵੀਹ ਘੰਟੇ ਪੰਤਾਲੀ ਮਿੰਟ 'ਚ ਤੁਸੀਂ ਏਅਰ ਏਸ਼ੀਆ, ਏਅਰ ਏਸ਼ੀਆ ਐਕਸ ਤੇ ਅੰਮ੍ਰਿਤਸਰ ਪਹੁੰਚ ਸਕਦੇ ਹੋ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਹੈ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਮੈਂ ਵਾਪਸੀ ਦੀ ਦੇਖਾਂ ਤੇ ਅੰਮ੍ਰਿਤਸਰ ਤੋਂ ਮੈਲਬਨ ਜਾਣ ਲਈ, ਆਓ ਦੇਖਦੇ ਹਾਂ, ਤਿੰਨ ਸੌ ਪੰਦਰਾਂ ਆਸਟ੍ਰੇਲੀਅਨ ਡਾਲਰ 'ਚ ਅੰਮ੍ਰਿਤਸਰ ਤੋਂ ਤੁਸੀਂ ਮੈਲਬਨ ਪਹੁੰਚ ਜਾਂਦੇ ਹੋ, ਉੱਨੀ ਘੰਟੇ ਪੰਤਾਲੀ ਮਿੰਟ, ਸਿਰਫ ਛੇ ਘੰਟੇ ਦਾ ਲੇਓਵਰ। ਤਿੰਨ ਸੌ ਪੰਦਰਾਂ ਡਾਲਰ ਸਿਰਫ 'ਚ ਤੁਸੀਂ ਅੰਮ੍ਰਿਤਸਰ ਤੋਂ ਆਸਟ੍ਰੇਲੀਆ, ਆਬਵੀਅਸਲੀ ਸਮਾਨ ਪਾਓਗੇ, ਪਰ ਦਿੱਲੀ ਤੋਂ ਇਹ ਟਿਕਟ ਚਾਰ ਸੌ ਬੱਤੀ ਡਾਲਰ ਦੀ, ਸੌ ਡਾਲਰ ਮਹਿੰਗੀ ਹੈ ਜੀ। ਦਿੱਲੀ ਤੋਂ ਟਿਕਟ ਮਹਿੰਗੀ ਹੈ, ਅੰਮ੍ਰਿਤਸਰ ਤੋਂ ਟਿਕਟ ਸਸਤੀ ਹੈ, ਫਿਰ ਵੀ ਲੋਕ ਇਸ ਏਅਰਲਾਈਨ ਤੇ ਦਿੱਲੀ ਤੋਂ ਜਾ ਰਹੇ ਹਨ ਏਅਰ ਏਸ਼ੀਆ ਤੇ। ਅਸੀਂ ਕਿਸੇ ਏਅਰਲਾਈਨ ਦੇ ਏਜੰਟ ਨਹੀਂ, ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਬਾਕੀ ਏਅਰਲਾਈਨਸ ਵੀ ਦਿਖਾਵਾਂਗੇ। ਹੁਣ ਜੇ ਅਸੀਂ ਨਾਲ ਇਹਦੇ ਸਕੂਟ ਵੀ ਐਡ ਕਰੀਏ, ਆਓ ਦੇਖਦੇ ਹਾਂ ਸਕੂਟ ਐਡ ਕਰਕੇ ਅੰਮ੍ਰਿਤਸਰ ਤੋਂ ਉਹਨਾਂ ਦਾ ਕਿੰਨਾ ਟਾਈਮ ਆਉਂਦਾ ਹੈ ਮੈਲਬਨ ਲਈ। ਜੇਕਰ ਉਸ ਦਿਨ ਫਲਾਈਟ ਹੈ, ਲੰਮਾ ਹੈ ਛੱਬੀ ਘੰਟੇ ਦੇ ਨਾਲ ਇੱਕ ਸੋਲਾਂ ਘੰਟੇ ਪੰਤਾਲੀ ਮਿੰਟ, ਚਾਲੀ ਮਿੰਟ, ਤੇ ਉਹਨਾਂ ਦੀ ਟਿਕਟ ਹੈ ਛੇ ਸੌ ਅਠਤਾਲੀ ਡਾਲਰ ਦੀ। ਅੰਮ੍ਰਿਤਸਰ ਮੈਲਬਨ ਸਕੂਟ ਦੀ ਛੇ ਸੌ ਅਠਤਾਲੀ ਦੀ, ਉਹਨਾਂ ਦਾ ਵੀ ਸਮਾਨ ਬਾਏ ਕਰਨਾ, ਤਿੰਨ ਘੰਟੇ ਵੀਹ ਮਿੰਟ ਦਾ ਲੇਓਵਰ।
Singapore air airport one of the best airport, ਫਿਰ ਵੀ ਏਅਰ ਇੰਡੀਆ ਦੇ ਨਾਲੋਂ ਆਓ ਕੰਪੈਰੀਜ਼ਨ ਕਰੀਏ ਏਅਰ ਇੰਡੀਆ ਨੂੰ ਨਾਲ ਐਡ ਕਰਕੇ। ਇੱਕ ਪਾਸੇ ਦਾ ਫੇਅਰ ਹੈ ਜੀ ਇਹ। ਏਅਰ ਇੰਡੀਆ ਦਾ ਫੇਅਰ ਦੇਖਦੇ ਹਾਂ, ਜੇ ਸਮਾਨ ਐਡ ਵੀ ਕਰ ਲਓ ਤੇ ਬਾਰਾਂ ਸੌ ਪਚੱਤਰ ਡਾਲਰ ਫੇਅਰ ਹੈ ਜੀ। ਇਹ ਦਿੱਲੀ ਤੋਂ ਮੈਲਬਨ ਦਿਖਾ ਰਿਹਾ ਹੈ ਕਿਉਂਕਿ ਅਸੀਂ ਦਿੱਲੀ ਵੀ ਨਾਲ ਐਡ ਕੀਤਾ ਹੈ। ਦਿੱਲੀ ਤੋਂ ਮੈਲਬਨ ਏਅਰ ਇੰਡੀਆ ਉਹਨਾਂ ਦੀ ਫਿਰ ਵੀ ਬਾਰਾਂ ਸੌ ਪਚੱਤਰ ਤੇ ਅੰਮ੍ਰਿਤਸਰੋਂ ਲੰਮਾ ਸਟੇ ਹੋ ਜਾਂਦਾ ਹੈ ਉਹਨਾਂ ਦਾ, ਪਰ ਤੁਸੀਂ ਇਹ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੀ ਟਿਕਟ ਫਿਰ ਵੀ ਸਸਤੀ ਹੈ। ਆਸਟ੍ਰੇਲੀਆ ਵਾਲਿਓ, ਤੁਹਾਡੇ ਲਈ ਇਹ ਸਸਤੀ ਹੈ। ਮੈਂ ਇੱਥੇ ਮਲੇਸ਼ੀਆ ਏਅਰਲਾਈਨ ਵੀ ਐਡ ਕਰਨ ਲੱਗਾ ਹਾਂ। ਆਓ ਦੇਖੀਏ ਮਲੇਸ਼ੀਆ ਏਅਰਲਾਈਨ ਨਾਲ ਉਹਨਾਂ ਦੀ ਫਿਰ ਕਿਸ ਤਰ੍ਹਾਂ ਫਲਾਈਟ। ਮਲੇਸ਼ੀਆ ਏਅਰਲਾਈਨ ਦਾ ਸਟੇ ਇਸ ਲਈ ਲੰਬਾ ਹੈ, ਪਰ ਦੇਖੋ ਸੋਲਾਂ ਘੰਟੇ ਪੰਤਾਲੀ, ਪਰ ਉਹਨਾਂ ਦੀ ਟਿਕਟ ਤੇਰਾਂ ਸੌ ਛਿਆਹਠ ਡਾਲਰ ਦੀ ਹੈ। ਫਿਰ ਵੀ ਉਹ ਦਿੱਲੀ ਤੋਂ ਮੈਲਬਨ ਦਿਖਾ ਰਹੇ ਨੇ ਤੇ ਅੰਮ੍ਰਿਤਸਰੋਂ ਪੰਦਰਾਂ ਘੰਟੇ ਪੰਜਾਹ ਮਿੰਟ, ਤੇਰਾਂ ਸੌ ਸੱਠ ਡਾਲਰ, ਸੇਮ ਰੇਟ, ਦੋ ਘੰਟੇ ਦਸ ਮਿੰਟ ਦਾ ਲੇ ਓਵਰ, ਫੁੱਲ ਸਰਵਿਸ ਕੈਰੀਅਰ ਤੁਸੀਂ ਅੰਮ੍ਰਿਤਸਰ ਤੋਂ ਦਿੱਲੀ ਦਾ, ਅੰਮ੍ਰਿਤਸਰ ਤੋਂ ਮੈਲਬਨ ਦਾ। ਇਸੇ ਤਰ੍ਹਾਂ ਜੇਕਰ ਅਸੀਂ ਮੈਲਬਨ ਤੋਂ ਅੰਮ੍ਰਿਤਸਰ ਨਾਲ ਦਿੱਲੀ ਵੀ ਦਿਖਾ ਰਹੇ ਹਾਂ ਜੀ, ਨਾਲ ਦਿੱਲੀ ਵੀ ਦਿਖਾ ਰਹੇ ਹਾਂ। ਸਕੂਟ ਤੇ ਤੁਸੀਂ ਇੱਕੀ ਘੰਟੇ ਪਚਵੰਜਾ ਮਿੰਟ ਤੇ, ਏਅਰ ਏਸ਼ੀਆ ਤੇ ਤੁਸੀਂ ਵੀਹ ਘੰਟੇ ਪੰਤਾਲੀ ਮਿੰਟ ਤੇ। ਇਹ ਤੁਹਾਡੇ ਸਾਹਮਣੇ ਨੌ ਸੌ, ਅੱਠ ਸੌ, ਕਿਉਂਕਿ ਹੁਣ ਨਵੰਬਰ ਦਸੰਬਰ ਚ ਟਿਕਟਾਂ ਮਹਿੰਗੀਆਂ ਹੋਣਗੀਆਂ, ਦੋ ਸੌ ਡਾਲਰ ਆਫ ਪੀਕ ਸੀਜ਼ਨ ਚ ਏਅਰ ਏਸ਼ੀਆ ਦੀ ਟਿਕਟ ਮਿਲ ਰਹੀ ਹੈ ਸਕੂਟ ਦੀ ਵੀ, ਉਹ ਦਿਖਾਵਾਂਗਾ ਮੈਂ ਅੱਗੇ ਤੁਹਾਨੂੰ। ਸੋ ਇਹ ਦੇਖੋ ਹੁਣ ਫੇਅਰ ਜ਼ਿਆਦਾ ਹੋ ਗਏ ਨੇ ਵੱਖਰੇ ਰੇਟ ਆਪਸ਼ਨ 'ਚ ਮੈਲਬਨ ਤੋਂ ਅੰਮ੍ਰਿਤਸਰ ਦੇ, ਤੇ ਨਾਲ ਹੀ ਦਿੱਲੀ ਦੇ ਰੇਟ ਵੀ ਤੁਸੀਂ ਦੇਖ ਰਹੇ ਹੋ। ਜੇ ਮੈਂ ਦਿੱਲੀ ਕੱਢ ਦਵਾਂ ਤੇ ਫਿਰ ਤੁਸੀਂ ਅੰਮ੍ਰਿਤਸਰ ਦੇ ਰੇਟ ਦੇਖ ਸਕਦੇ ਹੋ। ਇਹ ਵੀਹ ਘੰਟੇ, ਸੋਲਾਂ ਤੋਂ ਵੀਹ ਘੰਟਿਆਂ 'ਚ ਤੁਸੀਂ ਮੈਲਬਨ ਤੋਂ ਅੰਮ੍ਰਿਤਸਰ ਜਾਂ ਅੰਮ੍ਰਿਤਸਰ ਤੋਂ ਮੈਲਬਨ ਪਹੁੰਚ ਸਕਦੇ ਹੋ। ਨਵੰਬਰ ਦਸੰਬਰ ਪੀਕ ਸੀਜ਼ਨ ਹੈ। ਮੈਂ ਐਜ਼ ਅ ਟੈਸਟ ਮੈਲਬਨ ਤੋਂ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਪੂਰਾ ਮਹੀਨਾ ਦਿਖਾ ਰਹੇ ਨੇ। ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਟਿਕਟ ਬਾਏ ਕਰੋ, ਪਰ ਤੁਸੀਂ ਦੇਖੋ ਤਿੰਨ ਸੌ ਉੱਨੀ ਡਾਲਰ ਛੱਬੀ ਜਨਵਰੀ ਅੱਗੇ ਜਾ ਕੇ ਤੇ ਤਿੰਨ ਸੌ ਉੱਨੀ, ਤਿੰਨ ਸੌ ਉੱਨੀ, ਇਹ ਰੇਟ ਇਹ ਸਕੂਟ ਦੇ ਇਹਨਾਂ ਕੁਝ ਏਅਰਲਾਈਨਸ ਤੇ ਹਨ ਅੰਮ੍ਰਿਤਸਰ ਦੇ। ਅਸੀਂ ਕੀ ਚਾਹੁੰਦੇ ਹਾਂ? ਜੇ ਅਸੀਂ ਚਾਹੁੰਦੇ ਹਾਂ ਕਿ ਸਿੱਧਾ ਪੰਜਾਬ ਨੂੰ ਹੋਰ ਫਲਾਈਟ ਸ਼ੁਰੂ ਹੋਣ, ਏਅਰ ਏਸ਼ੀਆ ਸ਼ੁਰੂ ਹੋਈ, ਪਹਿਲਾਂ ਸਕੂਟ ਸ਼ੁਰੂ ਹੋਈ, ਫਿਰ ਏਅਰ ਏਸ਼ੀਆ ਹੋਈ, ਬੈਟਿਕ ਏਅਰ ਵੀ ਹੋਈ ਸਭ ਤੋਂ ਪਹਿਲਾਂ ਮਲੇਸ਼ੀਆ ਤੋਂ, ਹੁਣ ਮਲੇਸ਼ੀਆ ਏਅਰਲਾਈਨ ਹੋਈ ਹੈ। ਉਹਨਾਂ ਨੂੰ ਬਹੁਤ ਚੰਗਾ ਰਿਸਪਾਂਸ ਮਿਲਿਆ ਹੈ। ਜੇਕਰ ਵੱਧ ਕਿਰਾਇਆ ਵੀ ਖਰਚਾਂਗੇ, ਪੰਜਾਬੀ ਆ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ, ਵਧਾਈ ਦੇ ਪਾਤਰ ਹਨ। ਪਰ ਨਾਲ ਹੀ ਲੋੜ ਹੈ ਸਾਨੂੰ ਹੋਰ ਏਅਰਲਾਈਨਸ ਲਿਆਉਣ ਦੀ। ਥਾਈ ਏਅਰਵੇਜ਼ ਵੀ ਅੰਮ੍ਰਿਤਸਰ ਆ ਸਕਦੀ ਹੈ। ਕੈਨੇਡਾ ਵਾਲੇ, ਅਮਰੀਕਾ ਵਾਲੇ ਨੇ ਲੱਕੀ ਨਹੀਂ ਹਨ, ਕਿਉਂਕਿ ਸਾਡੇ ਕੋਲ ਸਿਰਫ ਕਤਰ ਦੀ ਆਪਸ਼ਨ ਹੈ, ਸਿੱਧਾ ਦਿੱਲੀ ਨਾ ਜਾਣਾ ਪਵੇ, ਜਾਂ ਇੱਕ ਦੋ ਹੋਰ ਏਅਰਲਾਈਨਸ। ਪਰ ਆਸਟ੍ਰੇਲੀਆ ਵਾਲੇ ਕੋਲ ਇੰਨੇ ਵਿਕਲਪ ਹਨ, ਪਰ ਸਾਡੇ ਅੰਮ੍ਰਿਤਸਰ ਸਾਨੂੰ ਚੰਗਾ ਨਹੀਂ ਪੁੱਛਿਆ, ਸਵਾਲ ਪੁੱਛ ਰਹੇ ਨੇ ਕਿਸ ਤਰ੍ਹਾਂ ਹੈ, ਪੁੱਛਣ ਤੋਂ ਸ਼ਿਕਾਇਤ ਕਰ ਸਕਦੇ ਹੋ।
ਏਅਰਲਾਈਨ ਦਾ ਸਟਾਫ ਦਿੱਲੀ ਵੀ ਪੁੱਜ ਸਕਦਾ ਹੈ। ਸੋ ਆਓ ਅਸੀਂ ਹੋਰ ਅੱਗੇ ਨੂੰ ਚੱਲੀਏ, ਜਿੰਨਾ ਹੋ ਸਕਦਾ ਹੈ ਅਸੀਂ ਏਅਰਲਾਈਨ ਨੂੰ ਸਪੋਰਟ ਕਰੀਏ। ਦੇਖੋ, ਏਅਰ ਇੰਡੀਆ ਦੀ ਟਿਕਟ ਅੰਮ੍ਰਿਤਸਰੋਂ, ਉਹ ਵੀ ਮੈਲਬਨ ਤੋਂ ਅੰਮ੍ਰਿਤਸਰ, ਸਿਰਫ ਅਠਾਰਾਂ ਘੰਟੇ ਪੈਂਤੀ ਮਿੰਟ 'ਚ ਪਹੁੰਚਾ ਦਿੰਦੇ ਨੇ। ਦਿੱਲੀ ਤਕਰੀਬਨ ਚਾਰ ਘੰਟੇ ਪੰਤਾਲੀ ਮਿੰਟ ਦਾ ਸਟੇ ਹੈ, ਪਰ ਉਹਨਾਂ ਦੀ ਟਿਕਟ ਪੰਤਾਲ ਪੰਦਰਾਂ ਸੌ ਇਕਤਾਲੀ ਡਾਲਰ ਹੈ। ਏਅਰ ਇੰਡੀਆ ਦੇ ਜਹਾਜ਼ ਵੀ ਕੋਈ ਇੰਨੇ ਸਕਰੀਨਾਂ ਚੱਲਦੀਆਂ ਨਹੀਂ ਹੈ, ਪਰ ਅਸੀਂ ਚਲੋ ਅੱਜ ਕੱਲ੍ਹ ਉਹਨਾਂ ਦਾ ਅਪਗ੍ਰੇਡ ਹੋ ਰਹੀ ਹੈ, ਉਮੀਦ ਕਰਦੇ ਹਾਂ they will be one of the best airline, not just in India ਪਰ ਵਰਲਡ ਵਿੱਚ ਵੀ ਹੋਏਗੀ ਨਵੇਂ ਜਹਾਜ਼ਾਂ ਦੇ ਨਾਲ। ਪਰ ਇਹ ਤੁਹਾਨੂੰ ਅਸੀਂ ਮੈਲਬਨ ਦੇ ਵਿਕਲਪ ਦਿਖਾਏ ਹਨ ਕਿ ਤੁਸੀਂ ਕਿਸ ਤਰ੍ਹਾਂ ਸੋਲਾਂ ਤੋਂ ਵੀਹ ਘੰਟਿਆਂ ਵਿੱਚ ਵੱਖ-ਵੱਖ ਆਪਸ਼ਨਸ ਹਨ। ਇੱਕ ਗੱਲ ਹੋਰ ਦੱਸ ਦਈਏ, ਤੁਸੀਂ ਆਸਟ੍ਰੇਲੀਅਨ ਸਿਟੀਜ਼ਨ ਹੋ ਜਾਂ ਪੀ ਆਰ ਹੋ, ਜਿਸ ਤਰ੍ਹਾਂ ਵੀ ਹੋ, ਕਈ ਵਾਰ ਵਿਜ਼ਿਟਰ ਵੀਜ਼ੇ ਵਾਲਿਆਂ ਨੂੰ ਕਹਿੰਦੇ ਨੇ ਕਿ ਤੁਸੀਂ ਜਾਣ ਲੱਗਿਆਂ ਸਕੂਟ ਤੇ ਜਾ ਰਹੇ ਹੋ, ਵਾਪਸੀ ਤੇ ਏਅਰ ਏਸ਼ੀਆ ਤੇ ਆ ਰਹੇ ਹੋ, ਇੱਦਾਂ ਕਿਉਂ? ਉਹ ਏਅਰਲਾਈਨ ਕਹਿੰਦੇ ਦੂਜੀ ਕੋਈ, ਕਈ ਲੋਕਾਂ ਨੂੰ ਲੱਗਦਾ ਹੈ ਕਿ ਉਹ ਰੋਕ ਲੈਂਦੇ ਹਨ। ਨਹੀਂ, ਤੁਸੀਂ ਸਿੰਗਲ ਟਿਕਟ ਲਵੋਗੇ ਜੇ ਇਹਨਾਂ ਲੋ ਕਾਸਟ ਦੀ ਤਾਂ ਇਹਨਾਂ ਦਾ ਕਿਰਾਇਆ ਵੱਧਦਾ ਨਹੀਂ ਹੈ। ਹਾਂ, ਏਅਰ ਇੰਡੀਆ ਦਾ ਜ਼ਰੂਰ ਥੋੜ੍ਹਾ ਵੱਧ ਜਾਂਦਾ ਹੈ ਸਿੰਗਲ ਟਿਕਟ ਲੈਣ ਤੇ। ਪਰ ਇੱਕ ਚੀਜ਼ ਹੋਰ, ਸਕੂਟ ਤੇ ਸਿੰਗਾਪੁਰ ਏਅਰਲਾਈਨ ਇੱਕੋ ਹੀ ਹਨ, ਸਿੰਗਾਪੁਰ ਫੁੱਲ ਸਰਵਿਸ ਹੈ। ਤੁਸੀਂ ਸਕੂਟ ਤੇ ਜਾ ਕੇ ਸਿੰਗਾਪੁਰ ਤੋਂ ਆਸਟ੍ਰੇਲੀਆ ਜਾਂ ਆਸਟ੍ਰੇਲੀਆ ਤੋਂ ਸਿੰਗਾਪੁਰ, ਸਿੰਗਾਪੁਰ ਏਅਰਲਾਈਨਸ ਤੇ ਵੀ ਆ ਸਕਦੇ ਹੋ। ਉਹਦੇ ਵੀ ਫੇਅਰ ਇੱਥੇ ਹਨ, ਪਰ ਤੁਸੀਂ ਉਹ ਸਿੰਗਾਪੁਰ ਏਅਰ ਡਾਟ ਕਾਮ ਤੇ ਵੀ ਦੇਖ ਸਕਦੇ ਹੋ। ਸੋ ਫਿਰ ਦੱਸ ਦਈਏ, ਅਸੀਂ ਦਿੱਲੀ ਜੇ ਐਡ ਕਰੀਏ, ਫਿਰ ਵੀ ਮੈਂ ਦਿਖਾ ਦਿੱਤਾ ਹੈ ਕਿ ਜੇਕਰ ਕੁਝ, ਜਦੋਂ ਸਿਡਨੀ ਦਾ ਅਸੀਂ ਵੀਡੀਓ ਸ਼ੇਅਰ ਕੀਤਾ ਸੀ, ਕੁਝ ਜਾਣੇ ਕਹਿੰਦੇ ਜੀ ਸਮਾਨ ਨਹੀਂ ਐਡ ਕਰ ਰਹੇ। ਸਮਾਨ ਵੀ ਐਡ ਕਰ ਦਿਓ, ਫਿਰ ਵੀ ਏਅਰ ਇੰਡੀਆ ਨਾਲੋਂ ਸਸਤਾ ਬਣੇਗਾ। ਖੈਰ, ਸਾਨੂੰ ਕੁਝ ਨਹੀਂ ਮਿਲਦਾ, ਤੁਹਾਡੀ ਮਰਜ਼ੀ ਹੈ ਤੁਸੀਂ ਪੰਜਾਬ ਆਉਣਾ ਕਿ ਨਹੀਂ। ਕੋਈ ਰਸਤੇ 'ਚ ਗੜਬੜ ਹੁੰਦੀ ਹੈ। ਇੱਕ ਜੋੜਾ ਸੀ ਜਿਹਨਾਂ ਨੂੰ ਮੁਸ਼ਕਲ ਆਈ, ਕਹਿੰਦੇ ਜੀ ਅਸੀਂ ਬ੍ਰਿਸਬੇਨ ਤੋਂ ਆਏ ਸੀ। ਬ੍ਰਿਸਬੇਨ ਤੋਂ ਵੀ, ਐਡੀਲੇਡ ਤੋਂ ਵੀ ਵਿਕਲਪ ਹਨ, ਜ਼ਰੂਰ ਚੈੱਕ ਕਰੋ। ਪਰ ਇਹ ਤੁਹਾਨੂੰ ਅਸੀਂ ਆਪਸ਼ਨਸ ਦਿਖਾ ਦਿੱਤੀਆਂ ਨੇ। ਬਾਕੀ ਦਿੱਲੀ ਦੀਆਂ ਹੋਰ ਆਪਸ਼ਨਸ ਕੀ ਨੇ, ਤੁਸੀਂ ਹੋਰ ਏਅਰਲਾਈਨਸ ਤੇ ਭਾਵੇਂ ਸਸਤੇ 'ਚ ਪਹੁੰਚ ਜਾਓ, ਪਰ ਆਓ ਪੰਜਾਬ ਨੂੰ ਸਪੋਰਟ ਕਰੀਏ, ਹਮੇਸ਼ਾ ਅੰਮ੍ਰਿਤਸਰ ਹੀ ਆਈਏ। Fly ਅੰਮ੍ਰਿਤਸਰ Initiative ਜੁੜੇ ਰਹੋ, ਫੇਸਬੁੱਕ, YouTube, Instagram ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੋਰਨਾਂ ਨੂੰ ਵੀ ਦੱਸੋ। ਬਹੁਤ ਬਹੁਤ ਧੰਨਵਾਦ।